ਨਾਰਾ ਲਾਉਂਦੇ ਜੀ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦਾ।
ਮੈਨੂੰ ਇਹ ਦੱਸਣ ਵੀ ਉਹਨਾਂ ਦੇ ਨਾਲ ਜਿਹੜੇ ਬਾਹਰੋਂ ਆ ਕੇ ਮਜ਼ਦੂਰ ਹੈ, ਉਹ ਕਿੰਨੇ ਕੁ ਸੰਘਰਸ਼ 'ਚ ਗਏ ਨੇ? ਤੇ ਸੰਘਰਸ਼ ਕਰਦੇ ਨੇ ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਕਿਸਾਨ, ਤੇ ਉਹ ਕ- ਰੁਜ਼ਗਾਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ ਖੋਇਆ ਜਾਂਦਾ। ਉਹ ਕਹਿੰਦੇ ਆ ਵੀ ਤੂੰ ਕੋਈ ਗੱਲ ਨਹੀਂ, ਪ੍ਰਵਾਸੀ ਆਉਣੇ ਚਾਹੀਦੇ।
ਪੰਜਾਬੀਆਂ ਨਾਲ ਨਹੀਂ ਖੜਦੇ ਜੀ ਇਹ?
ਨਹੀਂ, ਇਹ ਕਦੇ ਪੰਜਾਬੀਆਂ ਨਾਲ ਨਹੀਂ ਖੜੇ। ਇਹ ਪੰਜਾਬ ਦੇ ਲੋਕ ਭੁਲੇਖੇ 'ਚ ਨਾ ਰਹਿਣ। ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਵਰਤ ਤਾਂ ਰਹੇ ਨੇ। ਜਥੇਬੰਦੀਆਂ ਕਿਸਾਨਾਂ ਦੇ ਨਾਂ ਤੇ ਬਣੀਆਂ ਨੇ, ਜਥੇਬੰਦੀਆਂ ਮਜ਼ਦੂਰਾਂ ਦੇ ਨਾਂ ਤੇ ਬਣੀਆਂ ਨੇ, ਇਸਤੇਮਾਲ ਕਰਦੇ ਨੇ। ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਕਰਦੇ ਬਾਈ?
ਜਿਹੜਾ ਉਹਨਾਂ ਦੇ ਉਹ ਨਾਰਾ ਲਾਉਂਦੇ ਆ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਫਿਰ ਜ਼ਿੰਦਾਬਾਦ ਪ੍ਰਵਾਸੀ ਮਜ਼ਦੂਰ ਹੈ ਜੀ?
ਬਿਲਕੁਲ, ਉਹ ਪ੍ਰਵਾਸੀ ਮਜ਼ਦੂਰ ਦੀ ਜਿੰਦਾਬਾਦ ਹੁਣ ਸਪਸ਼ਟ ਹੋ ਗਿਆ। ਇਹ ਭੁਲੇਖੇ 'ਚ ਪਾਇਆ ਹੋਇਆ ਪੰਜਾਬ ਦੇ ਲੋਕਾਂ ਨੂੰ, ਇਸਤੇਮਾਲ ਕਰਦੇ ਨੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੇ ਵੀ ਅਸੀਂ ਬੜੇ ਮਜ਼ਦੂਰਾਂ ਦੇ ਹਿਤੈਸ਼ੀ ਹਾਂ, ਅਸੀਂ ਬੜੇ ਕਿਸਾਨਾਂ ਦੇ ਹਿਤੈਸ਼ੀ ਹਾਂ। ਜੇ ਇਹ ਮਜ਼ਦੂਰਾਂ ਕਿਸਾਨਾਂ ਦੇ ਹਿਤੈਸ਼ੀ ਹੋਣ ਤਾਂ ਇਹ ਗੱਲ ਕਰਨ ਵੀ ਜਿੰਨੀ ਇੰਡਸਟਰੀ ਆ, ਉਹਦੇ ਵਿੱਚ ਪੰਜਾਬੀ ਮਜ਼ਦੂਰਾਂ ਦੀ ਰੇਸ਼ੋ ਕਿੰਨੀ ਹੈ, ਪੰਜਾਬੀ ਮਜ਼ਦੂਰਾਂ ਨੂੰ ਕਿਉਂ ਨਹੀਂ ਉਹ ਭਰਤੀ ਕਰਦੇ? ਕੀ ਇਸ ਗੱਲ ਤੇ ਸਮਝੌਤਾ ਕਰ ਲਈਏ?